ਦੇਖੋ 골ਡੀ ਬਹੁਤ ਹੀ ਸਤਕਾਰਯੋਗ ਛੋਟਾ ਵੀਰ ਹੈ। ਔਰ ਮੈਨੂੰ ਬੇਹੱਦ ਦੁੱਖ ਹੈ। ਕਿ ਅੱਜ ਉਹਨੇ ਆਪਣਾ ਪੋਲੀਟਿਕਲ ਸੁਸਾਈਡ ਕਰ ਲਿਆ। ਬਹੁਤ ਸਾਰੇ 골ਡੀ ਦੀਏ ਤੋਂ ਉਮੀਦਾਂ ਸਨ ਮੇਰੇ ਵਰਗੇ ਨੌਜਵਾਨਾਂ ਨੂੰ। ਔਰ ਜਿਸ ਪ੍ਰਕਾਰ ਬੇਬਾਕੀ ਦੇ ਨਾਲ ਸ਼ੇਰਾਂ ਦੇ ਵਾਂਗੂ ਦੋਵੇਂ ਮੀਆਂ ਬੀਬੀ ਦਹਾੜਦੇ ਸਨ, ਬੋਲਦੇ ਸਨ। ਲੇਕਿਨ ਜੇ ਇਹਨੂੰ ਅੰਗਰੇਜ਼ੀ ਚ ਕਿਹਾ ਜਾਵੇ ਤਾਂ ਇਟਸ ਅ ਪੋਲੀਟੀਕਲ ਸੂਸਾਈਡ ਯਾਨੀ ਕਿ ਰਾਜਨੀਤਿਕ ਆਤਮ ਹੱਤਿਆ ਦਲਵੀਰ ਗੋਲਡੀ ਨੇ ਕੀਤੀ ਹੈ ਸਰ ਜਿਸ ਤਰ੍ਹਾਂ ਦੇ ਐਲੀਗੇਸ਼ਨ ਲਾਏ ਨੇ ਅੱਜ ਖੈਰਾ ਨੇ ਵੀ ਲਾਈਵ ਹੋ ਕੇ ਕਿਹਾ ਕਿ ਪ੍ਰੈਸ਼ਰ ਕੀਤਾ ਜਾ ਰਿਹਾ ਹੈ ਵਿਜੀਲੈਂਸ ਦੀ ਦਬਾਅ ਦਿੱਤਾ ਜਾ ਰਿਹਾ ਹੈ ਹਾਲਾਂਕਿ ਗੋਲਡੀ ਸਾਫ਼ ਤੌਰ ਤੇ ਨਕਾਰਦੇ ਨਜ਼ਰ ਆਏ ਮੁੱਖ ਖੁਦ ਮੁੱਖ ਮੰਤਰੀ ਵੀ ਕਾਂਗਰਸ ਤੇ ਨਿਸ਼ਾਨਾ ਸਾਧਿਆ ਕਿ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ ਕਾਂਗਰਸ ਸਿਰਫ ਇਸੇ ਤਰ੍ਹਾਂ ਦੀ ਗੱਲਾਂ ਕਰਦੀ ਹੈ ਦੇਖੋ ਮੈਨੂੰ ਨਹੀਂ ਪਤਾ ਕਿ ਉਹ ਉਹਦੇ ਮਨ ਦੇ ਵਿੱਚ ਕਿਉਂਕਿ ਮੈਂ ਕਿਸੇ ਦੇ ਮਨ ਦੇ ਵਿੱਚ ਕੀ ਹੈ ਇਹ ਅਕਸਰ ਹੀ ਜਿਹੜੇ ਆ ਪੋਲੀਟੀਸ਼ੀਅਨ ਤੇ ਮੀਡੀਆ ਵਾਲੇ ਆਕਾਸਰੇ ਲਾ ਦਿੰਦੇ ਐ ਮੈਨੂੰ ਨਹੀਂ ਪਤਾ ਉਹ ਡਰ ਹੈ ਜਾਂ ਨਹੀਂ ਹੈ ਲੇਕਿਨ ਮੈਂ ਤੁਹਾਨੂੰ ਵਾਰ-ਵਾਰ ਇੱਕ ਹੀ ਗੱਲ ਕਹਿ ਰਿਹਾ ਕਿ ਟਿਕਟ ਨਾ ਮਿਲਣ ਤੇ ਪਾਰਟੀ ਕੋਈ ਹੋਰ ਜੁਆਇਨ ਕਰ ਲੈਣੀ ਕਿਉਂਕਿ ਤੁਹਾਨੂੰ ਆਲਰੇਡੀ ਟਿਕਟ ਮਿਲੀ ਤੁਸੀਂ ਇੱਕ ਹਲਕੇ ਦੀ ਨੁਮਾਇੰਦਗੀ ਕਰ ਰਹੇ ਹਾਂ ਤੁਹਾਨੂੰ ਐਮ.ਐਲ.ਏ ਬਣਾਇਆ ਪ੍ਰਿਯੰਕਾ ਗਾਧੀ ਜੀ ਤੁਹਾਡੇ ਦੂਸਰੇ ਚੋਣਾਂ ਦੇ ਵਿੱਚ ਆਏ ਔਰ ਪਹਿਲਾ ਚੋਣ ਇੱਕ ਤੁਸੀਂ ਦੇਖੋ ਕਿ ਇੱਕ ਆਮ ਵਿਅਕਤੀ ਨੂੰ ਕਿੰਨਾ ਸੰਘਰਸ਼ ਕਰਨਾ ਪੈਂਦਾ ਹੈ ਇੱਕ ਟਿਕਟ ਲੈਣਾਸੇ ਨੌਜਵਾਨ ਬੱਚਾ ਜਿਹੜਾ ਬਾਪ ਇਨਸਪੈਕਟਰ ਨੌਕਰੀ ਕਰਦਾ ਹੋਵੇ ਛੋਟੀ ਜੀ ਔਰ ਜਿਹੜਾ ਕਾਲਜ ਚ ਹੋਵੇ ਉਹਨੂੰ ਚੱਕ ਕੇ ਐਮ.ਐਲ.ਏ ਬਣਾਉਣਾ ਇਹ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਦੇਣ ਹੈ ਇਹਨੂੰ ਨਕਾਰਿਆ ਨਹੀਂ ਜਾਂਦਾ ਜਾ ਸਕਦਾ ਅੱਜ ਇਸ ਕਾਬਲ ਕਿਨੇ ਬਣਾਇਆ ਇਸ ਕਾਬਲ ਕਾਂਗਰਸ ਪਾਰਟੀ ਨੇ ਬਣਾਇਆ ਨਾਨ ਪੋਲੀਟੀਕਲ ਫੈਮਲੀ ਤੋਂ ਬੱਚੇ ਨੂੰ ਚੱਕ ਕੇ ਐਮਐਲਏ ਬਣਾ ਕੇ ਦੋ ਵਾਰ ਟਿਕਟ ਦੇ ਕੇ ਇੱਕ ਵਾਰੀ ਪਾਰਲੀਮੈਂਟ ਦੀ ਟਿਕਟ ਦੇਤੀ ਅਸੀਂ 117 ਲੋਕ ਐ ਜਿਹੜੇ ਚੋਣ ਲੜਦੇ ਐ ਐਮਐਲਏ ਅਸੀਂ ਕੇਵਲ 13 ਲੋਕ ਐ ਜਿਹੜੇ ਮੈਂਬਰ ਆਫ ਪਾਰਲੀਮੈਂਟ ਦਾ ਚੋਣ ਲੜਦੇ ਨੇ ਲੇਕਿਨ ਲੱਖਾਂ ਦੀ ਤਦਾਦ ਦੇ ਵਿੱਚ ਕਾਂਗਰਸ ਦਾ ਵੋਟਰ ਸਾਨੂੰ ਮੋਟਾ ਪਾਉਂਦਾ ਹੈ ਜਿਨ੍ਹਾਂ ਦੀਆਂ 67 ਸਾਲਾਂ ਦੀਆਂ ਖੁਆਇਸ਼ ਹੈਗੀ ਹੈ ਕਿ ਮੈਨੂੰ ਟਿਕਟ ਮਿਲ ਜਾਏ ਇੱਕ ਵਾਰੀ ਪਾਰਟੀ ਮੈਂ ਇੱਕ ਵਾਰੀ ਐਮਐਲਏ ਬਣ ਜਾਾਂ ਅਲਟੀਮੇਟਲੀ ਇਹ ਕੋਈ ਕਿਸੇ ਦਾ ਮੂਲ ਅਧਿਕਾਰ ਥੋੜੀ ਹੈ ਇਹ ਮੇਰੇ ਕੋਈ ਜਨਮ ਅਧਿਕਾਰ ਥੋੜੀ ਹੈ ਕਿ ਮੈਂ 13 ਕਰੋੜ ਲੋਕਾਂ ਨੂੰ ਰਾਜਾਵੜਿੰਗ ਰਿਪਰੈਜ਼ੈਂਟ ਕਰੇਗਾ ਜਾਂ 12 ਲੱਖ ਸੰਗਰੂਰ ਦੇ ਵੋਟਾਂ ਨੂੰ ਗੋਲਡੀ ਕਰੇਗਾ ਇਹ ਮੂਲ ਅਧਿਕਾਰ ਨਹੀਂ ਹੈ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ ਉਹਨਾਂ ਨੂੰ ਵੇਖੋ ਜਿਨ੍ਹਾਂ ਦਾ ਜਿਹੜਾ ਸਰੀਰ ਔਕਸ ਗਿਆ ਕੁਰਤੇ ਪਜਾਮੇ ਪਾ ਕੇ ਜਿਨ੍ਹਾਂ ਨੇ ਗੋਲਡੀ ਤੋਂ ਵੱਧ ਸੰਘਰਸ਼ ਕੀਤਾ ਧੂਰੀ ਦੇ ਵਿੱਚ ਐਸੇ ਹਿੰਦੂ ਲੀਡਰ ਐਸੇ ਸਿੱਖ ਲੀਡਰ ਹੈ ਜਿਨ੍ਹਾਂ ਨੇ ਗੋਲਡੀ ਤੋਂ ਵੱਧ ਸੰਘਰਸ਼ ਕੀਤਾ ਔਰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਕਾਂਗਰਸ ਗੋਡੀ ਦਾ ਕੇਵਲ 10 ਸਾਲਾਂ ਦੀ ਰਾਜਨੀਤੀ ਚ ਆਇਆ ਨਾ ਉਸ ਤੋਂ ਪਹਿਲਾਂ ਸੋ ਮੇਰੇ ਕਹਿਣ ਦਾ ਮਤਲਬ ਇਹ ਕੋਈ ਮੂਲ ਅਧਿਕਾਰ ਨਹੀਂ ਹੈ ਜਾਨ ਵੇਲੇ ਮੈਂ ਹਰ ਪੋਲੀਟਿਸ਼ੀਅਨ ਨੂੰ ਕਹਿੰਦਾ ਕਿ ਹਰ ਵਿਅਕਤੀ ਦਾ ਹੱਕ ਹੈ ਜਦੋਂ ਉਹਰਾ ਦਿਲ ਕਰਦਾ ਹੈ ਉਹ ਪਾਰਟੀ ਛੱਡ ਕੇ ਜਾ ਰਿਹਾ ਹੈ ਜਾਂ ਕਿਸੇ ਹੋਰ ਪਾਰਟੀ ਤੋਂ ਓਪਰਚੁਨਿਟੀ ਅਵੇਲ ਕਰਦਾ ਹੈ ਮੌਕਾ ਪ੍ਰਸਤੀ ਕਿ ਮੈਨੂੰ ਕੁਝ ਮਿਲ ਜਾਏਗਾ ਮੇਰਾ ਸਿਸਟਮ ਚੱਲ ਜਾਏਗਾ ਜਾਓ ਕੋਈ ਦਿੱਕਤ ਨਹੀਂ ਹੈ ਲੇਕਿਨ ਇਲਜ਼ਾਮਤ ਨਾ ਲਾਓ ਉਸ ਕਾਂਗਰਸ ਪਾਰਟੀ ਦੇ ਜਿਸ ਪਾਰਟੀ ਨੇ ਤੁਹਾਨੂੰ ਅੱਜ ਭਗਵੰਤ ਮਾਨ ਜੀ ਦੇ ਬਰਾਬਰ ਬਹਿਣ ਦਾ ਮੌਕਾ ਦਿੱਤਾ ਨਹੀਂ ਤੁਸੀਂ ਭਗਵੰਤ ਮਾਨ ਨੇ ਤੁਹਾਡੀ ਢੂਈ ਨਹੀਂ ਮਾਰਨੀ ਸੀ ਤੁਹਾਡੇ ਨਾਲ ਮੁੱਖ ਮੰਤਰੀ ਬੈ ਕੇ ਪ੍ਰੈਸ ਕਾਨਫਰੰਸ ਨਹੀਂ ਕਰ ਰਹੇ ਸੀ ਅਗਰ ਤੁਹਾਨੂੰ ਐਮ.ਐਲ.ਏ ਤੁਸੀਂ ਨਾ ਬੰਦੇ ਤਾਂ ਤੁਹਾਨੂੰ ਭਗਵੰਤ ਮਾਨ ਜੀ ਨੇ ਭਗਵੰਤ ਮਾਨ ਜੀ ਨੇ ਤੁਹਾਨੂੰ ਬਿਲਕੁਲ ਪੁੱਛਣਾ ਨਹੀਂ ਸੀਗਾ ਸੋ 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 ਇਲਜ਼ਾਮ ਇਲਜ਼ਾਮ ਨਾ ਲਾਓ ਤੁਸੀਂ ਇਹ ਕਹੋ ਮੇਰਾ ਮਨ ਕੀਤਾ ਮੈਨੂੰ ਅੱਗੇ ਓਪਰਚੁਨਿਟੀ ਵਿਖਤੀ ਹੈ ਮੈਂ ਕਾਂਗਰਸ ਪਾਰਟੀ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਮੈਂ ਔਰੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਹੁਣ ਮੈਂ ਆਪ ਦਾ ਰਾਸਨੀਤਿਕ ਜੀਵਨ ਆਮ ਆਦਮੀ ਪਾਰਟੀ ਸ਼ੁਰੂ ਕਰਾਂਗਾ ਕਿ ਇੱਕ ਦੋ ਦਿਨ ਖੜ ਜੋ ਮੈਂ ਹੋਰ ਉਧੇ ਖੁਲਾਸੇ ਕਰਾਂਗਾ ਕਿ ਇਨਾਂ ਨੇ ਕਿਸ ਤਰ੍ਹਾਂ ਦੀ ਚੀਜ਼ਾਂ ਕੀਤੀ ਕਾਂਗਰਸ ਨੇ ਇਸ ਦਾ ਨਾਂ ਨਹੀਂ ਲਿਆ ਕਿ ਸਾਨੂੰ ਹਨੇਰੇ ਦੇ ਵਿੱਚ ਹਨੇਰੇ ਦੇ ਵਿੱਚ ਰੱਖਿਆ ਕ੍ਰਿਕਟ ਨਹੀਂ ਦੇਣੀ ਸੀ ਤਾਂ ਪਹਿਲਾਂ ਹੀ ਬਨਾ ਕਰ ਦੇਖੋ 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 ਗੋਲਡੀ ਜੀ ਮੈਂ ਫਿਰ ਕਿਹਾ ਮੇਰਾ ਛੋਟਾ ਭਰਾ ਹੈ ਮੇਰੇ ਨਾਲ ਉਹਰਾ ਬਹੁਤ ਅੱਛਾ ਸਬੰਧ ਰਿਹਾ ਹੈ ਉਹਨਾਂ ਦੀ ਧਰਪਤਨੀ ਸਾਡੀ ਛੋਟੀ ਭੈਣ ਹੈ ਮੈਂ ਗੋਲਡੀ ਨੂੰ ਇਹ ਬੇਨਤੀ ਕਰਾਂਗਾ ਕਿ ਅਕਸਰ ਪੋਲੀਟੀਸ਼ੀਅਨ ਮੇਰੇ ਕੋਲੇ ਕੋਈ ਵਿਅਕਤੀ ਆਉਂਦਾ ਟਿਕਟ ਮੰਗਣ ਵਾਸਤੇ ਜਾਂ ਕਾਂਗਰਸ ਦੀ ਲੀਡਰਸ਼ਿਪ ਕੋਲੇ ਜਾਂਦਾ ਟਿਕਟ ਮੰਗਣ ਵਾਸਤੇ ਸੁਣੋ ਭਾਈ ਸੁਣੋ ਸਾਰੇ ਜਾਣੇ ਮੈਂ बतौर ਪ੍ਰਧਾਨ ਜਾਂ ਸੀਐਲਪੀ ਲੀਡਰ ਹਰ ਵਿਅਕਤੀ ਨੂੰ ਕੀ ਕਹਾਂਗਾ ਉਹ ਕਹਿੰਦਾ ਮੈਂ ਟਿਕਟ ਲੈਣੀ ਹੈ ਮੈਂ ਕੀ ਕਹਾਂਗਾ ਕਿ ਬਾਹਰ ਹੋ ਜਾ ਤੇਰੀ ਟਿਕਟ ਨਹੀਂ ਬੰਦੀ ਨਾ ਮੈਂ ਕਹਾਂਗਾ ਕਿ ਠੀਕ ਹੈ ਆਪਾਂ ਤੇਰੇ ਵਾਸਤੇ ਟਰਾਈ ਕਰਾਂਗੇ ਜ਼ਰੂਰ ਕੋਸ਼ਿਸ਼ ਕਰਾਂਗੇ ਤੁਹਾਨੂੰ ਟਿਕਟ ਦਵਾਉਣ ਦੀ ਕਿਉਂਕਿ ਟਿਕਟ ਲੈਣ ਵਾਲੇ ਬਹੁਤ ਜ਼ਿਆਦੇ ਹੈ ਟਿਕਟਾਂ ਥੋੜੀਆਂ ਏਦਾਂ ਹੀ ਸਾਰੀ ਪਾਰਟੀ 'ਚ ਹੁੰਦਾ ਏ ਕੇਹੜਾ ਇਲਜ਼ਾਮ ਹੈ ਸੋ ਮੇਰੇ ਕਹਿਣ ਦਾ ਮਤਲਬ ਇਹ ਛੋਟੀਆਂ ਗੱਲਾਂ ਹੁਣ ਮੈਂ ਗੋਲਡੀ ਨੂੰ ਤੁਹਾਡੇ ਰਾਹੀਂ ਰਾਏ ਦੇਣ ਚਾਹੁੰਦਾ ਕਿ ਗੋਡੀ ਵੀਰ ਤੇਰਾ ਰਾਜਨੀਤਿਕ ਸਫ਼ਰ ਤੇਰੀ ਲੰਮੀ ਉਮਰ ਹੈ ਪ੍ਰਮਾਤਮਾ ਤੈਨੂੰ ਕਾਮਯਾਬੀ ਬਖਸ਼ੇ ਅਗਲੀ ਪਾਰਟੀ 'ਚ ਇਹ ਨਾ ਹੋਵੇ ਕਿ ਸਾਲ ਕਬਾਦ ਤੁਸੀਂ ਕਹੋ ਵੀ ਇਹ ਪਾਰਟੀ ਬਹੁਤ ਮਾੜੀ ਸੀ ਹੁਣ ਮੈਂ ਅਗਲੀ ਪਾਰਟੀ 'ਚ ਚੱਲੇ ਸੂ ਕਾਮਯਾਬੀ ਬਖਸ਼ੇ ਤੁਸੀਂ ਆਪਦਾ ਰਾਜਨੀਤਿਕ ਪਾਰੀ ਦੀ ਨਵੀਂ ਸ਼ੁਰੂਆਤ ਕੀਤੀ ਹੈ ਪਰ ਇਹ ਜਿਹੜਾ ਨਾ ਮੇਨੋ ਮੇਨੀ ਇਹ ਤਾਂ ਉਹਨੂੰ ਮੈਂ ਦੱਸਾਂਗਾ ਮੈਂ ਉਹ ਦੱਸਾਂਗਾ ਇਹ ਕੋਈ ਗੱਲ ਬਾਤ ਨਹੀਂ ਪਹਿਲਾਂ ਤੁਸੀਂ ਭਗਵੰਤ ਮਾਨ ਜੀ ਨੂੰ ਦੱਸਦੇ ਰਹੇ ਹੋ ਹੁਣ ਤੱਕ 2 ਸਾਲ ਉਹਨਾਂ ਨੂੰ ਤੁਸੀਂ ਦੱਸਿਆ ਅੱਜ ਤੁਸੀਂ ਕਹਿੰਦੇ ਹੁਣ ਮੈਂ ਕਾਂਗਰਸ ਨੂੰ ਦੱਸਾਂਗਾ ਛੋਟੇ ਵੀਰ ਇਹ ਗੱਲ ਚੰਗੀ ਨਹੀਂ ਲੱਗਦੀ ਔਰ ਕਈ ਵਾਰੀ ਮੂੰਹ ਚੋਂ ਨਿਕਲੇ ਸ਼ਬਦ ਮੁੜ ਵਾਪਸ ਨਹੀਂ ਆਉਂਦੇ 골ਡੀ ਦੇ ਜਾਣ ਨਾਲ ਕਿੱਡਾ ਵੱਡਾ ਨੁਕਸਾਨ ਜਿਹੜਾ ਕਾਂਗਰਸ 골ਡੀ ਗਏ ਕਿ ਪਿੰਡਾਂ ਦੇ ਸਰਪੰਚ ਵੀ ਗਏ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸਰਪੰਚ ਵੀ ਗਏ ਕਿੰਨੇ ਸਰਪੰਚ ਕਿੰਨੇ ਸਰਪੰਚ ਤੁਸੀਂ ਦੇਖੇ ਨੇ ਇਹ ਹਾਈ ਪ੍ਰੋਬਲਮ ਹੈ মিডিਆ ਮੀਡੀਆ ਹਾਊਸ ਮੀਡੀਆ ਹਾਊਸ ਨਾ ਗਲਤ ਗੱਲ ਨਾ ਕਰੋ ਇੱਕ ਵੀ ਸਰਪੰਚ ਹਜੇ ਤੱਕ ਨਹੀਂ ਗਿਆ ਮਾਰਕ ਕਮੇਟੀ ਦਾ ਕੋਈ ਚੇਅਰਮੈਨ ਨਹੀਂ ਗਿਆ ਮਨਿਸਪਲ ਕਮੇਟੀ ਦਾ ਕੋਈ ਪ੍ਰਧਾਨ ਨਹੀਂ ਗਿਆ ਜ਼ਿਲ੍ਹਾ ਪ੍ਰੀਸ਼ਦ ਦਾ ਕੋਈ ਮੈਂਬਰ ਨਹੀਂ ਗਿਆ ਯੂਥ ਕਾਂਗਰਸ ਦਾ ਕੋਈ ਪ੍ਰਧਾਨ ਨਹੀਂ ਗਿਆ ਐਨਐਸਯੂਆਈ ਦਾ ਪ੍ਰਧਾਨ ਨਹੀਂ ਗਿਆ ਤੁਸੀਂ ਮੈਨੂੰ ਦੱਸ ਦਿਓ ਵੀ 5000 ਬੰਦੇ ਨਾਲ ਸ਼ਮੂਲੀਅਤ ਕਰਤੀ ਹੋਵੇ ਇਕੱਲੇ ਕਹ ਰਹੇ ਠੀਕ ਹੈ ਕੰਮ ਮੇਰੇ ਮੈਨੂੰ ਲੱਗਦਾ ਕਿ ਇਹ ਉਹੀ ਹੈ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਕੁਝ ਨਾ ਕੁਝ ਕਹਿ ਦਿੰਦੇ ਸੀ ਗੋਲਡੀ ਬਾਰੇ ਅੱਜ ਦੋਨੋਂ ਇਕੱਠੇ ਹੈ ਔਰ ਗੋਲਦੀ ਜੀ ਦੀਆਂ ਆਪਦੀਆਂ ਵੀਡੀਓਜ਼ ਆਈਆਂ ਗੋਲਦੀ ਜੀ ਨੇ ਕਿਹਾ ਕਿ ਦੇਖੋ ਭਾਈ ਕੁਝ ਲੋਕ ਐਸੇ ਹੁੰਦੇ ਜਿਹੜੇ ਸਾਰੀਆਂ ਪਾਰਟੀਆਂ 'ਚ ਹੀ ਆਪਦਾ ਅਸਰ ਸੂਕ ਰੱਖਦੇ ਆ ਹੁਣ ਗਲਤ ਮੈਂ ਤੁਹਾਨੂੰ ਕਹਤਾ ਕਿ ਇਹ ਪੋਲੀਟੀਕਲ ਆਤਮ ਹੱਤਿਆ ਕਰ ਲਈ ਮੇਰੇ ਛੋਟੇ ਭਰਾ ਨੇ ਪਰ ਮੈਨੂੰ ਸੱਚੇ ਪਾਤਸ਼ਾਹ ਉਹਨੂੰ ਕੱਢ ਕੇ ਲੈ ਜੇ ਉਹ ਮੈਂ ਸਮਝਦਾ ਕਿ ਵੱਡਾ ਲੀਡਰ ਬਣੇ ਪੰਜਾਬ ਦਾ ਮੈਂ ਮੈਂ ਤਾਂ ਇਹ ਕਾਮਨਾ ਕਰਾਂਗਾ ਪਰ ਗਲਤੀ ਬਹੁਤ ਵੱਡੀ ਹੈ ਇੱਕ ਵੀ ਵਿਅਕਤੀ ਅਗਰ ਤੁਸੀਂ 10 ਸਾਲ ਇੱਕ ਹਲਕੇ ਦੀ ਨੁਮਾਇੰਦਗੀ ਕਰ ਰਹੇ ਕਰਦੇ ਹੋ ਤਾਂ ਤੁਹਾਡੇ ਨਾਲ ਨਾ ਜਾਵੇ ਇਹ ਤੁਹਾਡਾ ਰਾਜਨੀਤਿਕ ਆਤਮਪੇ